ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੇ, ਹਾਏ ਹਾਏ! ਹਾਏ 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 ਹਾਏ! ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿੱਜੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਚਾਇਤੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਚਾਇਤੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਠੇਕਾ ਭਰਤੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ! ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ! ਠੇਕਾ ਭਰਤੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੇ, ਹਾਏ ਹਾਏ! ਹਾਏ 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 ਹਾਏ!
ਅਸੀਂ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ, register number 31। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਐਕਸੀਅਨਾਂ ਦੇ ਦਫ਼ਤਰਾਂ ਦੇ ਵਿੱਚ। ਇਹਦੇ ਜਿਹੜੇ ਮਸਲੇ ਨੇ, ਉਹ ਤਿੰਨ ਚਾਰ ਮਸਲੇ ਨੇ ਸਾਡੇ। ਇੱਕ ਤਾਂ ਜਿਹੜਾ ਇਹ ਇਹਨਾਂ ਨੇ ਇੱਕ ਪਰਸੋਨਲ ਵਿਭਾਗ ਨੇ ਇਹਨਾਂ ਤੋਂ ਨੌ ਸਵਾਲਾਂ ਦੇ ਜਿਹੜੇ ਜਵਾਬ ਮੰਗੇ ਸੀਗੇ, ਉਹ ਇਹਨਾਂ ਨੇ ਬਹੁਤ ਦੇਰ ਦੇ ਬਾਅਦ ਭੇਜੇ ਨੇ, ਉਹਦੇ ਵਿੱਚ ਦੇਰੀ ਕਰੀ ਜੇ ਗਈ ਹੈ ਤੇ ਉਹ ਅੱਜ ਅਸੀਂ ਧਰਨੇ ਦੇ ਵਿੱਚ ਇੱਥੇ ਉਹਦੀ ਮੰਗ ਜਿਹੜੀ ਉਹ ਰੱਖੀ ਹੈ। ਤੇ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਵੀ ਜਿਹੜੀ ਸਾਡੀ ਕਿਰਤ ਕਮਿਸ਼ਨ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਹੋਇਆ ਹੈ, ਉਹ ਇਹਨਾਂ ਨੇ ਸਾਡਾ ਹਾਲੇ ਤੱਕ ਲਾਗੂ ਨਹੀਂ ਕੀਤਾ ਹੈਗਾ। ਸਾਡੇ ਨਵੇਂ ਰੇਟ ਆ ਜਿਹੜੇ ਉਹ ਲਾਗੂ ਕੀਤੇ ਜਾਣ। ਤੇ ਜਿਹੜੀ ਚੌਥੀ ਸਾਡੀ ਮੰਗ ਹੈ, ਸਾਡਾ ਜਿਹੜਾ ਮਹਿਕਮੇ ਦੇ ਵਿੱਚ ਟੈਂਕੀਆਂ 'ਤੇ ਅਸੀਂ ਕੰਮ ਕਰਦੇ ਹਾਂ 15-15 ਸਾਲਾਂ ਤੋਂ, ਉਹਨਾਂ ਨੂੰ ਨਿੱਜੀਕਰਨ ਕਰਕੇ, ਪੰਚਾਇਤੀਕਰਨ, ਕਿਤੇ ਸਕਾਡਾ ਸਿਸਟਮ ਲਾ ਕੇ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਖੋਹਿਆ ਜਾ ਰਿਹਾ ਹੈ। ਉਹਦਾ ਸਾਡਾ ਵਿਰੋਧ ਹੈ ਕਿ ਉਹ ਨਹੀਂ ਕੀਤਾ ਜਾਵੇ, ਕਿਤੇ ਵੀ ਅਸੀਂ ਉਹ ਮਨਜ਼ੂਰ ਨਹੀਂ ਕਰਾਂਗੇ। ਜੇਕਰ ਉਹ ਸਾਡਾ ਕਿਤੇ ਵੀ ਲਾਗੂ ਹੁੰਦਾ ਹੈ ਸਿਸਟਮ, ਇਹ ਸਾਡੇ ਰੁਜ਼ਗਾਰ ਨੂੰ ਖਤਰੇ ਦੇ ਵਿੱਚ ਹੈ, ਅਸੀਂ ਉਹਦਾ ਡਟ ਕੇ ਵਿਰੋਧ ਹੈ ਜਿਹੜਾ ਉਹ ਕਰਾਂਗੇ ਤੇ ਅੱਜ ਵੀ ਅਸੀਂ ਉਹਦਾ ਵਿਰੋਧ ਕਰਨ ਲਈ ਇੱਥੇ ਬੈਠੇ ਹਾਂ।
ਤਿੰਨ ਮੰਗਾਂ ਦੱਸੀਆਂ, ਚੌਥੀ ਮੰਗ ਕਿਹੜੀ ਹੈ ਤੁਹਾਡੀ?
ਚੌਥੀ ਮੰਗ ਹੈ ਜਿਹੜੀ ਸਾਡੀ ਇਹ ਹੈ, ਲੰਮੇ ਸਮੇਂ ਤੋਂ ਜਿਹੜੇ 15 ਸਾਲਾਂ ਤੋਂ ਅਸੀਂ ਰੁਜ਼ਗਾਰ ਕਰ ਰਿਹਾ ਵਰਕਰ ਸਾਥੀ ਸਾਡਾ, ਉਹਦੀ ਡੈਥ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਕੋਈ ਉਹਦਾ ਪਰਿਵਾਰਕ ਮੈਂਬਰ ਹੈ, ਉਹਨੂੰ ਨੌਕਰੀ 'ਤੇ ਜਿਹੜਾ ਉਹ ਰੱਖਿਆ ਜਾਵੇ ਤੇ ਮਹਿਕਮੇ ਦੇ ਵੱਲੋਂ ਇਹੋ ਜਿਹਾ ਕੋਈ ਕਦਮ ਹੈ ਜਿਹੜਾ ਚੱਕਿਆ ਨਹੀਂ ਜਾ ਰਿਹਾ। ਸਾਡਾ ਇੱਕ ਸਾਥੀ ਸਾਲ ਹੋ ਚੁੱਕਿਆ, ਉਹਦਾ ਜਿਹੜਾ ਪਰਿਵਾਰਕ ਮੈਂਬਰ ਨੂੰ ਅਸੀਂ ਨੌਕਰੀ 'ਤੇ ਲਵਾਉਣ ਲਈ ਵਾਰ-ਵਾਰ ਇੱਥੇ ਮੰਗ ਹੈ ਜਿਹੜੀ ਰੱਖ ਰਹੇ ਹਾਂ ਤੇ ਉਹਦਾ ਕੋਈ ਹੱਲ ਹੈ ਜਿਹੜਾ ਕਰਿਆ ਨਹੀਂ ਜਾ ਰਿਹਾ। ਅਸੀਂ ਉਹ ਹੱਲ ਹੈ ਜਿਹੜਾ ਉਹ ਵੀ ਕਰਵਾ ਕੇ ਰੱਖਣਾ ਜੀ।
ਜੇਕਰ ਨਹੀਂ ਹੁੰਦੀ ਤਾਂ ਅੱਜ ਦਾ ਦਿਨ ਵਾਸਤੇ ਧਰਨਾ ਜਾਂ ਅੱਗੇ ਵੀ ਕੋਈ ਰਣਨੀਤੀ ਹੈ?
ਜਿਹੜਾ ਅੱਜ ਅਸੀਂ ਇਹ ਧਰਨਾ ਪ੍ਰਦਰਸ਼ਨ ਹੈ ਇੱਥੇ ਹੀ ਖਤਮ ਨਹੀਂ ਕਰਾਂਗੇ, ਇਸ ਤੋਂ ਬਾਅਦ ਅਸੀਂ ਜਿਹੜਾ ਤਕੜਾ ਕਦਮ ਆ ਉਹ ਚੱਕਾਂਗੇ। ਅਸੀਂ ਜ਼ਿਲ੍ਹਾ ਕਮੇਟੀ ਦੀ ਹੁਣ ਮੀਟਿੰਗ ਕਰਕੇ ਇੱਥੋਂ ਉਹ ਤੋਂ ਬਾਅਦ ਅਸੀਂ ਅਗਲਾ ਜਿਹੜਾ ਕਦਮ ਹੈ ਉਹ ਚੱਕਾਂਗੇ ਜੀ।